ਸਾਥੀ, ਇਸ ਹਲਕੇ ਦੇ ਵਿੱਚ ਕੰਮ ਕਰਨ ਵਾਲੇ ਸਾਰੇ ਦੋਸਤ, ਆਪਾਂ ਅੱਜ ਉੱਤਰੀ ਹਲਕੇ ਦੇ ਵਿੱਚ ਨੁੱਕੜ ਮੀਟਿੰਗਾਂ ਦਾ ਦੌਰ ਜਿਹੜਾ ਸ਼ੁਰੂ ਕੀਤਾ। ਇਹ ਤੋਂ ਪਹਿਲਾਂ ਆਪਾਂ ਵੱਖ-ਵੱਖ ਹਲਕਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਬਹੁਤ ਮੀਟਿੰਗਾਂ ਕੀਤੀਆਂ। 14 ਤਰੀਕ ਨੂੰ ਆਪਾਂ ਕੁੰਵਰ ਸਾਹਿਬ ਦੀ ਅਗਵਾਈ ਦੇ ਵਿੱਚ ਬਹੁਤ ਵੱਡੀ ਮੀਟਿੰਗ ਕੀਤੀ ਸੀਗੀ। ਪਰ ਅੱਜ ਕਿਉਂਕਿ ਛੋਟੀਆਂ-ਛੋਟੀਆਂ ਮੀਟਿੰਗਾਂ ਨਾਲ ਜਿੱਦਾਂ ਤੁਸੀਂ ਮਿਲੇ ਹੋ, ਸਾਰੇ ਮਿਲਦੇ ਆ, ਅਸੀਂ ਘਰ ਘਰ ਜਾਣ ਵਾਲੀ ਗੱਲ ਜਿਹੜੀ ਸਾਡੇ ਐਮਐਲਏ ਸਾਹਿਬ ਨੇ ਕਹੀ, ਇਹ ਤੋਂ ਬਾਅਦ ਡੋਰ ਟੂ ਡੋਰ ਸ਼ੁਰੂ ਹੋਏਗਾ। ਮੈਂ ਬਸ ਤੁਹਾਨੂੰ ਇਹ ਕਹਿਣਾ ਕਿ ਇੱਕ ਪਾਸੇ 75 ਸਾਲ ਵਾਲੇ, ਜਿਨ੍ਹਾਂ ਨੇ 75 ਸਾਲ ਪੰਜਾਬ ਤੇ ਰਾਜ ਕੀਤਾ, ਅਕਾਲੀਆਂ ਨੇ, ਕਾਂਗਰਸ ਨੇ, ਔਰ ਇੱਕ ਪਾਸੇ 2 ਸਾਲ ਵਾਲੇ, ਇੱਕ ਪਾਸੇ ਅਸੀਂ 2 ਸਾਲ ਵਾਲੇ ਹਾਂ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ 2 ਸਾਲ ਦੇ ਕੰਮ ਨੇ, ਇੱਕ ਪਾਸੇ 75 ਸਾਲ ਜਿਹੜਾ ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ, ਪੰਜਾਬ ਨੂੰ ਇੱਥੋਂ ਤੱਕ ਲਿਆਂਦਾ, ਪੰਜਾਬ ਦਾ ਸੱਤਿਆਨਾਸ਼ ਕੀਤਾ। ਇਹ ਇਹਨਾਂ ਲੀਡਰਾਂ ਨੇ ਜਿਨ੍ਹਾਂ ਦੀ ਗੱਲ ਕਰ ਰਹੇ ਸੀਗੇ ਐਮਐਲਏ ਸਾਹਿਬ, ਇਹਨਾਂ ਲੀਡਰਾਂ ਦੀ ਬਦੌਲਤ ਹੀ ਅੱਜ ਪੰਜਾਬ ਜਿਹੜਾ ਕਿੱਥੇ ਸੀਗਾ, ਪਹਿਲੇ ਦੂਜੇ ਨੰਬਰ ਤੇ ਹੁੰਦਾ ਇੰਡੀਆ ਦੇ, ਅੱਜ ਕਿੱਥੇ ਦਾ ਕਿੱਥੇ ਪਹੁੰਚ ਗਿਆ। ਪੰਜਾਬ ਨੂੰ, ਪੰਜਾਬ ਦਾ ਸੱਤਿਆਨਾਸ਼ ਕਰਨ ਦੇ ਵਿੱਚ ਪੰਜਾਬ ਦੀ ਕਾਂਗਰਸ ਨੇ, ਅਕਾਲੀ ਦਲ ਨੇ ਬਹੁਤ ਹੀ ਵੱਡਾ ਨੁਕਸਾਨ ਕੀਤਾ ਪੰਜਾਬ ਦਾ। ਆਪਾਂ ਇਹਨਾਂ ਪਾਰਟੀਆਂ ਨੂੰ ਇਸ ਇਲੈਕਸ਼ਨ ਦੇ ਵਿੱਚ ਇਹੋ ਜਿਹਾ ਸਬਕ ਸਿਖਾਉਣਾ ਕਿ ਯਾਦ ਕਰਨ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਅਸੀਂ ਜਦੋਂ ਇਲੈਕਸ਼ਨ ਲੜਦੇ ਸੀਗੇ, ਅਸੀਂ ਜਦੋਂ 22 ਦੀ ਇਲੈਕਸ਼ਨ 'ਚ ਆਏ ਸੀਗੇ ਤੇ 22 ਦੀ ਇਲੈਕਸ਼ਨ ਦੇ ਵਿੱਚ ਅਸੀਂ ਕੀ ਕਿਹਾ ਸੀਗਾ? ਅਸੀਂ ਲੋਕਾਂ ਨੂੰ ਕਿਹਾ ਸੀਗਾ ਕਿ ਤੁਹਾਡੇ ਬਿੱਲ ਜਿਹੜੇ, ਕਿਉਂਕਿ ਉਸ ਸਮੇਂ ਸੁਖਬੀਰ ਬਾਦਲ ਨੇ ਜਿਹੜੇ ਪ੍ਰਾਈਵੇਟ ਥਰਮਲ ਪਲਾਂਟ ਸੀਗੇ ਉਹਨਾਂ ਨਾਲ ਐਗਰੀਮੈਂਟ ਕੀਤਾ ਹੋਇਆ ਸੀਗਾ ਤੇ ਬਹੁਤ ਜ਼ਿਆਦਾ ਬਿੱਲ ਲੋਕਾਂ ਦੇ ਆਉਂਦੇ ਸੀਗੇ। ਅਸੀਂ ਲੋਕਾਂ ਨਾਲ ਵਾਅਦਾ ਕਰਕੇ ਗਏ ਸੀਗੇ ਕਿ ਤੁਹਾਡੇ ਬਿੱਲ ਜਿਹੜੇ ਆ, ਉਹ ਜਿਹੜੇ ਅਸੀਂ ਮਾਫ ਕਰਾਂਗੇ। 600 ਯੂਨਿਟ ਸਰਕਾਰ ਬਣਦੇ ਹੀ ਸਭ ਤੋਂ ਪਹਿਲਾਂ ਮਾਨ ਸਾਹਿਬ ਨੇ 600 ਯੂਨਿਟ ਬਿਜਲੀ ਦਾ ਬਿੱਲ ਜਿਹੜਾ ਉਹ ਮਾਫ ਕੀਤਾ। ਅੱਜ 95% ਪੰਜਾਬੀਆਂ ਦਾ ਬਿੱਲ ਜਿਹੜਾ ਜ਼ੀਰੋ ਆ ਰਿਹਾ। ਅਸੀਂ ਦੂਜਾ ਕਿਹਾ ਸੀਗਾ ਕਿ ਆਮ ਗਰੀਬ ਲੋਕਾਂ ਦੇ ਇਲਾਜ ਵਾਸਤੇ ਜਿਹੜਾ ਮੁਹੱਲਾ ਕਲੀਨਿਕ, ਜਿਹਨੂੰ ਦਿੱਲੀ ਦੇ ਵਿੱਚ ਜਿਹੜਾ ਤਜਰਬਾ ਹੋਇਆ ਸੀਗਾ, 2 ਸਾਲ ਦੇ ਵਿੱਚ 865 ਮੁਹੱਲਾ ਕਲੀਨਿਕ ਜਿਹੜੇ ਆ ਉਹ ਮਾਨ ਸਾਹਿਬ ਨੇ ਬਣਾਏ ਆ। ਅਸੀਂ ਤੀਜਾ ਕਿਹਾ ਸੀਗਾ ਕਿ ਅਸੀਂ ਜਿਹੜਾ ਐਜੂਕੇਸ਼ਨ ਆਮ ਲੋਕਾਂ ਦੇ ਬੱਚਿਆਂ ਨੂੰ ਦੇਣ ਵਾਸਤੇ ਵਧੀਆ ਟੌਪ ਦੇ ਸਕੂਲ ਬਣਾਵਾਂਗੇ, ਸਕੂਲ ਆਫ ਐਮੀਨੈਂਸ ਜਿਹੜੇ 120 ਸਕੂਲ ਪੰਜਾਬ ਦੇ ਵਿੱਚ ਮਾਨ ਸਾਹਿਬ ਨੇ ਬਣਾਏ ਆ। ਅਸੀਂ ਚੌਥਾ ਕਿਹਾ ਸੀਗਾ ਕਿ ਅਸੀਂ ਬੇਰੁਜ਼ਗਾਰੀ ਨੂੰ ਠੱਲ੍ਹ ਪਾਉਣ ਲਈ ਨੌਜਵਾਨਾਂ ਨੂੰ ਸਰਕਾਰੀ ਨੌਕਰੀ ਦਾਂਗੇ। 2 ਸਾਲ ਦੇ ਵਿੱਚ 43,000 ਬੰਦੇ ਨੂੰ ਪੱਕੀ ਨੌਕਰੀ ਮਾਨ ਸਾਹਿਬ ਨੇ ਦਿੱਤੀ। ਅਸੀਂ ਪੰਜਵਾਂ ਕਿਹਾ ਸੀਗਾ ਕਿ ਜਿਹੜੇ ਟੈਂਕੀਆਂ ਦੇ ਸਾਡੇ ਕੱਚੇ ਮੁਲਾਜ਼ਮ ਚੜ੍ਹੇ ਆ, ਇਹਨਾਂ ਦਾ ਮਸਲਾ ਹੱਲ ਕਰਾਂਗੇ। 15,000 ਟੀਚਰ ਤੇ ਮੁਲਾਜ਼ਮ ਜਿਹੜੇ ਸੀਗੇ, ਉਹਨਾਂ ਨੂੰ ਪੱਕਾ ਕੀਤਾ ਗਿਆ। ਬਹੁਤ ਸਾਰੇ ਕੰਮ ਕੀਤੇ ਗਏ। ਦੂਜੇ ਪਾਸੇ ਕਾਂਗਰਸ ਨੇ ਜੋ ਹਾਲਤ ਕੀਤੀ ਪੰਜਾਬ ਦੀ, ਉਹ ਤੁਹਾਡੇ ਸਾਹਮਣੇ ਹੈ। ਅਕਾਲੀ ਦਲ ਦੇ ਮੌਜੂਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਪੰਜਾਬ ਦਾ ਵੀ ਬੇੜਾ ਗਰਕ ਕਰਤਾ, ਅਕਾਲੀ ਦਲ ਦਾ ਬੇੜਾ ਗਰਕ ਕਰਤਾ। ਜਿਹੜੇ ਉਹਨਾਂ ਦੇ ਉਮੀਦਵਾਰ ਹੈ, ਉਹਨਾਂ ਨੂੰ ਪੁੱਛੋ ਕਿ ਅੰਮ੍ਰਿਤਸਰ ਨੂੰ ਲੋੜ ਕੀ ਹੈ। ਅੰਮ੍ਰਿਤਸਰ ਨੂੰ ਲੋੜ ਸੀਗੀ ਇੰਡਸਟਰੀ ਦੀ, ਅੰਮ੍ਰਿਤਸਰ ਨੂੰ ਲੋੜ ਸੀ ਇੱਥੇ ਇੱਕ ਚੰਗਾ ਟ੍ਰੇਡ ਜਿਹੜਾ ਉਹਨੂੰ ਡਿਵੈਲਪ ਕਰਨਾ ਸੀਗਾ। ਅੰਮ੍ਰਿਤਸਰ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਨੇ, ਬੰਦ ਹੋ ਗਏ। ਅੰਮ੍ਰਿਤਸਰ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਜੀ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸੀਗੇ, ਉਹਨਾਂ ਨੇ ਇੱਕ ਅੰਤਰਰਾਸ਼ਟਰੀ ਯੂਨੀਵਰਸਿਟੀ ਸਾਨੂੰ ਦਿੱਤੀ, ਇੱਕ ਉਹਨਾਂ ਨੇ ਆਲ ਇੰਡੀਆ ਮੈਡੀਕਲ ਇੰਸਟੀਚਿਊਟ ਦਿੱਤਾ। ਉਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਚੀਫ ਮਿਨਿਸਟਰ ਸੀਗੇ, ਦੋਵੇਂ ਚੀਜ਼ਾਂ ਬਠਿੰਡੇ ਲੈ ਗਏ। ਸਾਨੂੰ ਇਹਨਾਂ ਚੀਜ਼ਾਂ ਦੀ ਲੋੜ ਸੀਗੀ, ਪਰ ਇਹਨਾਂ ਨੂੰ ਪੁੱਛੋ ਜਿਹੜੇ ਟਾਇਲ ਮੰਤਰੀ ਤੁਹਾਡੇ ਕੋਲ, ਇਹਨਾਂ ਨੂੰ ਪੁੱਛੋ ਕਿ ਤੁਹਾਡਾ ਪ੍ਰਧਾਨ ਜਿਹੜਾ ਅੱਜ ਅਕਾਲੀ ਦਲ ਦਾ ਪ੍ਰਧਾਨ ਹੈ, ਜਦੋਂ ਇਹ ਇੰਡਸਟਰੀ ਦਾ ਮਿਨਿਸਟਰ ਸੀਗਾ, ਕੇਂਦਰ ਦੇ ਵਿੱਚ ਇੰਡਸਟਰੀ ਦਾ ਮਿਨਿਸਟਰ ਸੀ ਸੁਖਬੀਰ ਬਾਦਲ, ਇਹਨੂੰ ਪੁੱਛੋ ਕੋਈ ਇੰਡਸਟਰੀ ਲੈ ਕੇ ਆਇਆ ਪੂਰੇ ਪੰਜਾਬ ਜਾਂ ਅੰਮ੍ਰਿਤਸਰ ਦੇ ਵਿੱਚ ਕੋਈ ਯੂਨਿਟ ਲਿਆਂਦਾ ਇੱਕ ਵੀ? ਉਹਦੀ ਵਾਈਫ ਪਤਨੀ ਜਿਹੜੀ ਲਗਾਤਾਰ ਹਰਸਿਮਰਤ ਫੂਡ ਪ੍ਰੋਸੈਸਿੰਗ ਦੀ ਮੰਤਰੀ ਰਹੀ ਹੈ, ਕੋਈ ਇੱਕ ਵੀ ਯੂਨਿਟ ਪੂਰੇ ਪੰਜਾਬ ਜਾਂ ਅੰਮ੍ਰਿਤਸਰ ਦੇ ਵਿੱਚ ਲੱਗਾ? ਇਹ ਦੱਸਣਾ ਜਿਹੜਾ ਕੀਤਾ ਕੀ ਹੈ। ਅਕਾਲੀ ਦਲ ਨੇ ਜਿੰਨਾ ਨੁਕਸਾਨ ਕੀਤਾ ਪੰਜਾਬ ਦਾ, ਹੋਰ ਕਿਸੇ ਪਾਰਟੀ ਨੇ ਨੁਕਸਾਨ ਨਹੀਂ ਕੀਤਾ। ਅਕਾਲੀ ਦਲ ਨੇ ਆਪਣੀਆਂ ਵੋਟਾਂ ਲਈ ਕੀ ਕੁਝ ਤੁਹਾਨੂੰ ਦੱਸੀਏ, ਕਿੰਨਾ ਕੁਝ ਨੁਕਸਾਨ ਕਰਤਾ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ, ਇੱਕ ਮੌਕਾ ਆਇਆ, ਇਹ ਜਿਹੜੇ ਟਾਇਲ ਮੰਤਰੀ ਇੱਥੇ ਤੁਰੇ ਫਿਰਦੇ ਆ, ਜਿਨ੍ਹਾਂ ਲੋਕਾਂ ਨੇ ਆਪ ਕੰਪਨੀ ਬਾਗ ਚਿਲਡਰਨ ਪਾਰਕ ਦੇ ਉੱਤੇ ਜਿਹੜਾ ਕਬਜ਼ਾ ਕੀਤਾ, ਉਹ ਵੀ ਛਡਾਉਣਾ ਹੈ। ਇਹਨਾਂ ਲੋਕਾਂ ਨੇ ਜਿੰਨਾ ਗੰਦ ਪਾਇਆ ਇੱਥੇ, ਹੁਣ ਕਹਿੰਦੇ ਜੀ ਅਸੀਂ ਵਿਕਾਸ ਪੁਰਸ਼ ਆਂ। ਕਾਹਦਾ ਵਿਕਾਸ ਹੈ ਜੀ? ਦੱਸੋ ਸਾਨੂੰ, ਵਿਕਾਸ ਟਾਈਲਾਂ ਦਾ? ਸਾਨੂੰ ਦੱਸੋ ਕਿਹੜੀ ਇੰਡਸਟਰੀ ਲੱਗੀ, ਸਾਨੂੰ ਦੱਸੋ ਕਿਹੜੀ ਯੂਨੀਵਰਸਿਟੀ ਬਣੀ, ਸਾਨੂੰ ਦੱਸੋ ਕਿਹੜਾ ਹਸਪੀਟਲ ਬਣਿਆ। ਪੰਜ ਵਾਰ ਪੰਜਾਬ ਦੇ ਮੁੱਖ ਮੰਤਰੀ ਰਹੇ ਪ੍ਰਕਾਸ਼ ਸਿੰਘ ਬਾਦਲ, ਸਾਨੂੰ ਹਿਸਾਬ ਦਿਓ। ਅਸੀਂ ਤਾਂ 2 ਸਾਲ ਦਾ ਤੁਹਾਨੂੰ ਹਿਸਾਬ ਦੇ ਰਹੇ ਹਾਂ। 2 ਸਾਲ ਦੇ ਵਿੱਚ ਉਦੋਂ ਆਈਜੀ ਸਾਹਿਬ ਉੱਥੇ ਸੀਗੇ ਅਜਨਾਲੇ, ਤੁਸੀਂ ਸਾਰੇ ਸੀਗੇ। ਮੈਂ 2 ਸਾਲ ਦਾ ਆਪਣਾ ਹਿਸਾਬ ਕਿਤਾਬ ਦਿੱਤਾ। ਮੈਂ ਕਿਹਾ 2 ਸਾਲ ਦੇ ਚ ਆਹ ਕੰਮ ਕੀਤਾ। ਅਜਨਾਲੇ ਵਾਲਿਆਂ ਨੂੰ ਕਿਹਾ ਕਿ ਜੇ ਮੈਂ ਕੰਮ ਕੀਤਾ ਵੋਟ ਪਾਇਓ, ਨਹੀਂ ਕੀਤਾ ਤਾਂ ਨਾ ਪਾਓ। ਇਹਨਾਂ ਕੋਲ ਹਿਸਾਬ ਤੇ ਲਓ। 2 ਸਾਲ ਦੇ ਵਿੱਚ ਟਾਇਲ ਤੋਂ ਬਿਨਾਂ ਜੇ ਕੁਝ ਕਰ ਦੇਣ ਕਿ ਟਾਈਲਾਂ ਲਾਉਣ ਤੋਂ ਬਿਨਾਂ ਇਹਨਾਂ ਕੁਝ ਕੀਤਾ ਹੋਵੇ, ਕੋਈ ਇੰਡਸਟਰੀ ਲਾਈ ਹੋਵੇ, ਕੋਈ ਕਾਲਜ ਬਣਾਇਆ ਹੋਵੇ, ਕੁਝ ਕੀਤਾ ਹੋਵੇ, ਫਿਰ ਤੇ ਵੋਟ ਦੇ ਹੱਕਦਾਰ ਨੇ। ਕਾਹਦੀ ਵੋਟ ਪਾਈਏ, ਕਾਹਦੀ ਵੋਟ ਪਾਈਏ ਇਹਨਾਂ ਨੂੰ? ਜੇ ਸਹੀ ਹੁੰਦੇ, ਜਿੱਦਾਂ ਆਈਜੀ ਸਾਹਿਬ ਕਹਿ ਰਹੇ ਸੀਗੇ, ਮੇਰੇ ਪਿਤਾ ਜੀ ਅਕਾਲੀ ਸੀਗੇ, ਇੱਕ ਜ਼ਮਾਨਾ ਸੀਗਾ ਅਕਾਲੀ ਦਲ ਸਭ ਤੋਂ ਵਧੀਆ ਪਾਰਟੀ ਸੀ ਪੰਜਾਬ ਦੇ ਵਿੱਚ। ਜਦੋਂ ਬਾਦਲ ਪਰਿਵਾਰ ਕੋਲ ਆ ਗਈ, ਬਾਦਲ ਪਰਿਵਾਰ ਨੇ ਇਸ ਪਾਰਟੀ ਦਾ ਸੱਤਿਆਨਾਸ਼ ਕਰਕੇ ਰੱਖਤਾ। ਅੱਜ ਕਿੱਥੇ ਮਲੂਕੇ ਹੋਣੀਂ, ਢੀਂਡਸੇ ਹੋਣੀਂ, ਵੱਡੇ ਵੱਡੇ ਬੰਦੇ ਪਾਰਟੀ ਛੱਡ ਕੇ ਚਲੇ ਗਏ। ਕਿਉਂ ਛੱਡ ਗਏ? ਕਿਉਂਕਿ ਇੱਕ ਪਰਿਵਾਰ ਹੈ, ਇਹਨਾਂ ਨੇ ਬੇੜਾ ਗਰਕ ਕੀਤਾ। ਮਜੀਠੀਆ ਐਂਡ ਕੰਪਨੀ, ਜੀਜੇ ਦੇ ਸਾਲੇ ਨੇ ਪੰਜਾਬ ਦਾ ਸੱਤਿਆਨਾਸ਼ ਪੁੱਟ ਕੇ ਰੱਖਤਾ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਆਪਾਂ ਐਤਕਾਂ ਅਕਾਲੀ ਦਲ ਦਾ, ਕਾਂਗਰਸ ਦਾ, ਬੀਜੇਪੀ ਦਾ ਕੋਈ ਉਮੀਦਵਾਰ ਜਿਹੜਾ ਉਹ ਲੋਕ ਸਭਾ 'ਚ ਨਹੀਂ ਜਾਣ ਦੇਣਾ, ਕਿਉਂਕਿ ਇਹਨਾਂ ਨੇ ਕੋਈ ਜਿਹੜਾ ਅੰਮ੍ਰਿਤਸਰ ਲਈ ਕੋਈ ਵਿਕਾਸ ਨਹੀਂ ਕੀਤਾ ਸਰ। ਅੰਮ੍ਰਿਤਸਰ ਦੇ ਵਿੱਚ ਟਾਈਲਾਂ ਲਾਉਣੀਆਂ ਇਹ ਜ਼ਰੂਰੀ ਨਹੀਂ ਸੀਗੇ। ਜਿਹੜੇ ਐਮਪੀ ਬਣਦੇ ਸਰ, ਉਹਨਾਂ ਨੇ ਆਪਣਾ ਇੱਕ ਵਿਜ਼ਨ ਹੁੰਦਾ ਕਿ ਲੋਕ ਸਭਾ ਚੋਂ ਸੈਂਟਰ ਦੀ ਸਰਕਾਰ ਤੋਂ ਕੀ ਕੁਝ ਲੈ ਕੇ ਆਉਣਾ ਆਪਣੇ ਸ਼ਹਿਰ ਲਈ। ਸਾਨੂੰ ਦੱਸਣ ਕੀ ਲੈ ਕੇ ਆਏ ਅੱਜ ਤੱਕ। ਸਾਨੂੰ ਇੱਕ ਚੀਜ਼ ਮਿਸਾਲ ਦੇ ਦੇਣ ਕਿ ਅਸੀਂ ਆਹ ਲੈ ਕੇ ਆਏ ਜੀ, ਆਹ ਕੀਤਾ, ਫਿਰ ਤੇ ਵੋਟ ਦੇ ਹੱਕਦਾਰ ਹੈ। ਤੇ ਜੇ ਟਾਈਲਾਂ ਇਹਨਾਂ ਨੇ ਲਾਉਣੀਆਂ, ਟਾਈਲਾਂ ਹੀ ਕੌਂਸਲਰ ਨੇ ਲਾਉਣੀਆਂ, ਟਾਈਲਾਂ ਹੀ ਪਿੰਡਾਂ ਦੇ ਸਰਪੰਚਾਂ ਨੇ ਲਾਉਣੀਆਂ, ਤੇ ਫਿਰ ਫਰਕ ਕੀ ਹੋਇਆ ਜੀ? ਫਿਰ ਤੇ ਪਿੰਡਾਂ ਦੇ ਸਰਪੰਚ ਬਣ ਜਾਣ ਜਾ ਕੇ, ਕੌਂਸਲਰ ਦੀ ਇਲੈਕਸ਼ਨ ਲੜਨ, ਜਿਹੜੇ ਇਹਨਾਂ ਨੇ ਕੰਮ ਕੀਤੇ ਆ। ਸਰ, ਵੱਡੇ ਕੰਮ, ਅੰਮ੍ਰਿਤਸਰ ਸ਼ਹਿਰ ਜਿਹੜਾ, ਇਹਨੂੰ ਤਰੱਕੀ ਵਾਸਤੇ ਵੱਡੇ ਵੱਡੇ ਕੰਮ ਚਾਹੀਦੇ ਆ, ਵੱਡੇ ਤੇ ਚੰਗੇ ਨੁਮਾਇੰਦੇ ਜਿਹੜੇ ਚਾਹੀਦੇ ਆ। ਸੋ ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ ਆਈਜੀ ਸਾਹਿਬ ਦਾ, ਜਿੱਦਾਂ ਇਹਨਾਂ ਨੇ ਕਿਹਾ ਕਿ ਨਾਰਥ ਜਿਹੜਾ ਸਾਡੇ ਲਈ, ਸਾਡੀ ਕਹਿੰਦੇ ਹੁੰਦੇ ਆ ਨਾ ਜਿੱਦਾਂ ਪੱਗ ਦਾ ਸਵਾਲ ਹੈ, ਉੱਤਰੀ ਹਲਕੇ ਨੂੰ ਨੰਬਰ 1 ਤੇ ਲੈ ਕੇ ਆਉਣਾ ਇਹ ਸਾਡੀ ਜਿੱਦ ਹੈ, ਭਾਵੇਂ ਜੋ ਮਰਜ਼ੀ ਹੋ ਜਾਏ। ਆਈਜੀ ਸਾਹਿਬ ਨੇ ਕਿਹਾ, ਆਈਜੀ ਸਾਹਿਬ ਨੇ ਉਦੋਂ ਵੀ ਕਿਹਾ ਸੀਗਾ ਕਿ ਅਸੀਂ ਲੈ ਕੇ ਆਉਣਾ। ਜਿਹੜੇ ਲੋਕ ਕਹਿੰਦੇ ਆ ਕਿ ਅਸੀਂ ਟਾਈਲਾਂ ਲਾਈਆਂ ਜੀ, ਫਲਾਣੀਆਂ ਲਾਈਆਂ, ਢੀਂਗੜੀਆਂ ਲਾਈਆਂ, ਸਾਰਾ ਲੇਖਾ ਜੋਖਾ ਇੱਥੇ ਹੋ ਜਾਊਗਾ, ਇੱਥੇ ਹੀ ਲੇਖਾ ਜੋਖਾ ਕਰ ਦਿਆਂਗੇ ਇਸ ਹਲਕੇ ਦੇ ਵਿੱਚ ਹੀ। ਔਰ ਮੈਨੂੰ ਮਾਣ ਹੈ ਕਿ ਮੇਰੇ ਹਲਕੇ ਦੇ ਐਮਐਲਏ ਸਾਹਿਬ ਦਾ ਲੋਕ ਕਿੰਨਾ ਪਿਆਰ ਕਰਦੇ ਆ, ਕਿੰਨਾ ਸਤਿਕਾਰ ਕਰਦੇ ਆ। ਸਾਡੀ ਸਾਰੀ ਟੀਮ, ਇਹਨਾਂ ਦੀ ਟੀਮ ਇੰਨੀ ਵਧੀਆ ਇਸ ਹਲਕੇ ਦੇ ਵਿੱਚ, ਸਾਨੂੰ ਇਹਨਾਂ ਦੀ ਕੋਈ ਪਰਵਾਹ ਨਹੀਂ। ਸੋ ਸਭ ਨੇ ਤਗੜੇ ਹੋ ਕੇ ਕੰਮ ਕਰਨਾ, ਸਭ ਨੇ ਤਗੜੇ ਹੋ ਕੇ, ਅਗਲੇ ਇੱਕ ਮਹੀਨਾ ਰਹਿ ਗਿਆ, ਇੱਕ ਮਹੀਨਾ ਪੂਰਾ ਲਾ ਕੇ ਆਪਾਂ ਆਪਣੀ ਚੋਣ ਜਿੱਤਣੀ ਆ, ਸ਼ਾਨਦਾਰ ਜਿੱਤ ਜਿਹੜੀ ਹੈ ਉਹ ਪ੍ਰਾਪਤ ਕਰਨੀ ਆ। ਸਾਡੇ ਕੋਲ 2 ਸਾਲ ਦੇ ਕੰਮ ਨੇ, ਇਹ ਬੰਦੇ ਆਪਣੇ ਕੰਮ ਗਿਣਾਉਣ, ਅਸੀਂ ਦੱਸਾਂਗੇ ਕਿ 25 ਸਾਲ ਰਾਜ ਕਰਕੇ ਇਹਨਾਂ ਪੰਜਾਬ ਦਾ ਕਿੰਨਾ ਨੁਕਸਾਨ ਕੀਤਾ, ਪੰਜਾਬ ਕਿੱਥੇ ਸੀ, ਅੱਜ ਕਿੱਥੇ ਪਹੁੰਚ ਗਿਆ। ਸੋ ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਬਹੁਤ ਵਧੀਆ ਸਵੇਰੇ ਸਵੇਰੇ ਮੀਟਿੰਗ ਕੀਤੀ। ਪਹਿਲੀ ਮੀਟਿੰਗ ਹੀ ਬਹੁਤ ਪ੍ਰਭਾਵਸ਼ਾਲੀ ਵਧੀਆ ਮੀਟਿੰਗ ਹੈ। ਆਪਾਂ ਅੱਜ 10 ਮੀਟਿੰਗਾਂ ਕਰਨੀਆਂ, ਫੇਰ 4 ਤਰੀਕ ਨੂੰ ਤੁਹਾਡੇ ਹਲਕੇ ਦੀ ਵਾਰੀ ਹੈ। ਇਦਾਂ ਹੀ ਆਪਾਂ ਆਪਣੀ ਕੰਪੇਨ ਜਿਹੜੀ ਹੈ ਉਹ